ਥੋੜਾ ਪਿਛੇ ਰੋਜੋ ਵਾਹਿਗੁਰੂ ਆਹ ਇਹਨਾਂ ਚੱਕੋ ਭਾਈ ਆਹ ਵਾਹਿਗੁਰੂ ਮੈਂ ਫਟਿਆ ਹੁੰਦਾ ਨਾ ਜੇ ਤੁਹਾਨੂੰ ਮੈਂ ਤੁੱਚਦਾ ਕੋਈ ਅੰਗ ਨੂੰ ਵਾਹਿਗੁਰੂ ਵਾਹਿਗੁਰੂ ਓਏ ਹੋਏ ਸੱਚੇ ਬਾਦਸ਼ਾਹ ਮਾਫ ਕਰਿਓ ਮਹਾਰਾਜ ਮਹਾਰਾਜ ਓਏ ਹੋਏ ਯਾਰ ਨਹੀਂ ਯਾਰ ਭਾਈ ਪਾਜੀ ਪੂਰੀ ਪਲੈਨਿੰਗ ਨਾ ਬੇਦਵੀ ਕੀਤੀ ਗਈ ਹੈ ਪਾਜੀ ਇਹ ਕਿੰਨੇ ਕੀਤੀ ਹੈ ਤੇ ਬਗ ਜਾਣਦੇ ਬਹੁਤ ਵਧੀਆ ਮੈਂ ਇਹ ਸਾਰੇ ਉਟਕਾਉਂਗਾ ਕਿੱਡੀ ਹਾਲਾਤ ਮਾੜੀ ਹੋ ਗਈ ਜੀ ਜੋ ਕੋ ਕਰ ਜੇ ਜੇ ਕਿਸੇ ਨੇ ਆਪਣਾ ਕੋਈ ਵੀ ਨਿਜ ਕੀਤਾ ਨਾ ਇਥੇ ਨਿਜੀ ਗੁਰਦੁਆਰਾ ਪ੍ਰਬੰਧ ਦਾ ਇਹ ਵੋ ਟਮੈਟਾ ਲੈਣਾ ਜੇ ਅਜੀ ਸ਼ਰਦਾ ਨਹੀਂ ਹੁਣ ਜਿਹਨੇ ਕੇ ਨਾ ਕੀਤੀ ਨਾ ਵੀ ਮੈਂ ਇਥੇ ਪ੍ਰਬੰਧਕ ਤੇ ਉਹ ਪ੍ਰਬੰਧਕ ਤੇ ਇਹਦੀਆਂ ਚਾਬੀਆਂ ਉਹਦੀਆਂ ਚਾਬੀਆਂ ਆਪਣਾ ਹਿਸਾਬ ਲਾ ਲਿਓ ਵਾਹਿਗੁਰੂ ਮਹਾਰਾਜ ਬਖਸ਼ ਲਿਓ ਬਖਸ਼ ਲਿਓ ਵਾਹਿਗੁਰੂ ਬਿਲਕੁਲ ਨਵੀਂ ਬਣਦਾ ਇਹ ਬੇਦਬੀ ਇੱਧਰ ਵੇਖ ਤੂੰ ਕਿਹੜੀ ਸਿਆ ਇੱਧਰ ਕਿਤਰਾ ਵੱਡੂ ਵਿੱਚ ਚਾਦਰ ਵੇਖ ਤੂੰ ਚਾਦਰ ਬਿਲਕੁਲ ਨਵੀਂ ਢੱਟੂ 12 ਢੱਟੂ ਬਿਲਕੁਲ ਬਿਲਕੁਲ ਵਿੱਚ ਕਿਵੇਂ ਵੱਡੂ ਮਹਾਰਾਜ ਇਹ ਤੇ ਮਾਰੇ ਸੁਕਾ ਸਿੱਤਰਾ ਪਲਾਨਿੰਗ ਨਾ ਹੋਈ ਹੈ ਪਾਜੀ ਪੂਰੀ ਇਹ ਬੇਦਬੀਆਂ ਨੇ ਕੀਤੀ ਹੈ ਬਦਨਾਮ ਕਰਨੇ ਕੁਝ ਜਣੂ ਤੇ ਕਿੰਨੇ ਕਿੰਨੂ ਬਦਨਾਮ ਕਰਨ ਲਈ ਕੀਤੀ ਹੈ ਇਹ ਹੁਣ ਆਪੇ ਦੱਸਣਗੇ ਜਨਾਪਾ ਵੇਖਿਆ ਏ ਪਰ ਭਾਈ ਇਹ ਤੇ ਬਾਅਦ ਚ ਪਤਾ ਲੱਗੂ ਨਾ ਕਿੰਨੇ ਕੀਤੀ ਆ ਇਹ ਆਪਸ ਦੇ ਵਿੱਚ ਜਿੰਨੇ ਵੀ ਇਹ ਖਾਹ ਖਾਂਦੇ ਆ ਨਾ ਇਹਨਾਂ ਚੋਂ ਕਿਸੇ ਇੱਕ ਦਾ ਜਾਂ ਦੋ ਦਾ ਜਿਹਦਾ ਵੀ ਕੰਮ ਆ ਨਾ ਪਲੈਨਿੰਗ ਹੋਇਆ ਹੈ ਕੀ ਪਤਾ ਭਾਈ ਇਹਨਾਂ ਦਾ ਨਾਮ ਹੀ ਹੋਵੇ ਹੋ ਵੀ ਸਕਦਾ ਬਾਹਰੋਂ ਕੋਣ ਕਰਜੂਗਾ ਬਾਹਰੋਂ ਨਹੀਂ ਕੋਈ ਨਹੀਂ ਪਰ ਭਾਈ ਕੀ ਹੋ ਸਕਦਾ ਵਾ ਬਾਹਰੋਂ ਪਕਿੰਗ ਕਰਕੇ ਜਾਊਗਾ ਹੋ ਸਕਦਾ ਕੀ ਪਤਾ ਕਿ ਕੌਣ ਕਰ ਗਿਆ ਕਿ ਲਾ ਵੀ ਇਹਨਾਂ ਕੋਲਿਆ ਜਿੰਦਰਾ ਤੋੜ ਕੇ ਆਇਆ ਅੰਦਰ ਕੋਈ ਕਰਵਾ ਲਿਆ ਉਹ ਤਾਂ ਚਲ ਪਤਾ ਲੱਗ ਜੂਗਾ ਸਰ ਇਹ ਜਾ ਸਕਦੀ ਆ ਕਰਵਾਈ ਜਾ ਸਕਦੀ ਆ ਰੋਜ਼ ਚਾਬੀਆਂ ਨਾਲ ਬੂਹਾ ਖੋਲਦੇ ਆ ਠੀਕ ਹੈ ਨਾ ਰੋਜ਼ ਚਾਬੀਆਂ ਨਾਲ ਬੂਹਾ ਖੋਲਦੇ ਆ ਬਲੇਡ ਹਾਂਜੀ ਬਲੇਡ ਹੀ ਲੱਗਣ ਡਿਆ ਭਾਜੀ ਬਲੇਡ ਨਾਲ ਵੱਢੇ ਆ ਬਲੇਡ ਨਾਲ ਇਹ ਵਾਹਿਗੁਰੂ ਮਹਾਰਾਜ ਮਾਫ ਕਰਿਓ ਆ ਪਾਪ ਹੀ ਕੀਤਾ ਭਾਜੀ ਸ਼ਹੀਦੀ ਹਫਤੇ 'ਚ ਬਸੋ ਜੀ ਵਾਹਿਗੁਰੂ ਵਾਹਿਗੁਰੂ ਇਹ ਇਹ ਨਹੀਂ ਲੱਗਦਾ ਸੋਚੀ ਜਾਂਦੇ ਪਿੰਡਾਂ ਦੇ ਵਿੱਚ ਜੂਵੇਂ ਡੁੱਗਿਆ ਜੂਵੇਂ ਦਾ ਕੰਮ ਇਹ ਪਿੰਡ ਆ ਜੀ ਵਾਹਿਗੁਰੂ ਜੀ ਇਥੇ ਆਹ ਰਾਮਪੁਰਾ ਰਾਮਪੁਰਾ ਕਹਿੰਦੇ ਆ ਫਟੇਗਰ ਚੂੜੀਆਂ ਰੋਡ ਤੇ ਕਲੋਨੀ ਰਾਮਪੁਰਾ ਕਲੋਨੀ ਆ ਰਾਮਪੁਰਾ ਦੇ ਲਾਗੇ ਸਾਨੂੰ ਫੋਨ ਇਥੋਂ ਦੇ ਗੁਰੂ ਘਰ ਦੇ ਨਵੇਂ ਗ੍ਰੰਥੀ ਵੱਲੋਂ ਗਿਆ ਸੀਗਾ ਇਹ ਸਿੰਗ ਲੋ ਇਹਨੇ ਸਾਨੂੰ ਦੱਸਿਆ ਕਿ ਪ੍ਰੇਤਾਂ ਨੂੰ ਬੋਝ ਮੈਂ ਇੱਥੇ ਡਿਊਟੀ ਜਿਹੜੀ ਆ ਉਸ ਨੂੰ ਵੀ ਬਾਹਰ ਲੈ ਜਾਓ ਬਾਹਰ ਲੈ ਜਾਓ ਉਹ ਜੂੜੀ ਸ਼ੁਰੂ ਵਾਹਿਗੁਰੂ ਮਹਾਰਾਜ ਚੈੱਕ ਕੀਤਾ ਸਾਲੋਂ ਪਹਿਲਾਂ ਅੰਗਰ ਕਈ ਵਾਰ ਸੀ ਵੀ ਚੂਹੇ ਲੋਨ ਟੁੱਕਿਆ ਗਿਆ ਹਾਂਜੀ ਪਰ ਚੂਹੇ ਤੋਂ ਤਾਂ ਟੁੱਕਿਆ ਜਾਂਦਾ ਵੀ ਜੇ ਬਾਹਰਲੇ ਜਿਹੜੇ ਬਸਤਰੇ ਮਹਾਰਾਜੀ ਦੇ ਉਹ ਵੀ ਟੁੱਕੇ ਹੁੰਦੇ ਫਿਰ ਜਿਹੜਾ ਅੰਗ ਟੁੱਕੇ ਨਿੰਦਰ ਚਾਰ ਅੰਗ ਜਿਹੜੇ ਖੰਡਤ ਨੇ ਉਹ ਬਾਹਰ ਆਜੋ ਸਾਰੇ ਉਹ ਚਾਰ ਅੰਗ ਜਿਹੜੇ ਆ ਉਹ ਬਿਲਕੁਲ ਵਿੱਚੋਂ ਸਾਰੇ ਟੁੱਕੇ ਆ ਤੇ ਚੂਹਾ ਵਿੱਚ ਵਰਕੇ ਟੋਕ ਨਹੀਂ ਸਕਦਾ ਟੁਕਦਾ ਤਾਂ ਬਾਹਰਲੇ ਜਿੰਦ ਟੁਕਦਾ ਤੇ ਨਾ ਦੇ ਇਥੇ ਗੁਰੂ ਘਰ ਦਾ ਰਜਿਊਡ ਆ ਵੀ ਜਿਹੜਾ ਬੰਦਾ ਇਥੇ ਪਹਿਲਾਂ ਨੌਕਰੀ ਕਰਦਾ ਸੀ ਗੁਰੂ ਘਰ ਦੇ ਵਿੱਚ 14 15 16 ਸਾਲਾਂ ਤੋਂ ਅਗਰ ਬੰਦਾ ਸੀ ਹਾਂ ਜੀ ਹਾਂ ਜੀ 15 16 ਸਾਲ ਤੋਂ ਇਥੇ ਇਹ ਸਿੰਘ ਕਰਦਾ ਸੀਗਾ ਡਿਊਟੀ ਗਰੰਟੀ ਦੀ ਠੀਕ ਆ ਇਹਦੇ ਨਾਲ ਪਿੰਡ ਦੇ ਕੁਝ ਬੰਦਿਆਂ ਦੇ ਵੱਲੋਂ ਇਹਨੂੰ ਕਿਹਾ ਵੀ ਤੂੰ ਸੇਵਾ ਛੱਡ ਗਰੰਟੀ ਨਵਾਂ ਲੈ ਕੇ ਆਉਣਾ ਸੀ ਜੋ ਅਸੀਂ ਇਥੇ ਸਾਨੂੰ ਪਤਾ ਲੱਗਿਆ ਇਹ ਕਹਿੰਦਾ ਸੀ ਵੀ ਮੈਂ ਸੇਵਾ ਕਿਉਂ ਛੱਡਾਂ ਮੇਰੀ ਗਲਤੀ ਦੱਸੋ ਤੇੰਦਾ ਆਪ ਵੀ ਕਲੈਸ਼ ਚੱਲਦਾ ਸੀ ਕਲੈਸ਼ ਨੂੰ ਚਾਹਦਾ ਚੱਲਦੇ ਆ 1 ਮਹੀਨਾ ਪਹਿਲਾਂ ਗੁਰੂ ਨਾਨਕ ਪਾਸ਼ਾ ਦੇ ਗੁਰਪੁਰਾ ਦੇ ਨੇ ਇਹਨੇ ਬੰਦੇ ਨੇ ਸੇਵਾ ਜਦੋਂ ਇਹਨੇ ਛੱਡੀ ਚਾਬੀਆਂ ਨੇ ਆਪਣੇ ਬੱਚੇ ਇੱਥੇ ਭੇਜੀਆਂ ਪਰ ਇਹਨੇ ਸੇਵਾ ਛੱਡਣ ਤੋਂ ਪਹਿਲਾਂ ਕਿਸੇ ਨੂੰ ਵੀ ਗੁਰੂ ਘਰ ਦਾ ਕੋਈ ਪ੍ਰਬੰਧ ਨਹੀਂ ਸਮਝ ਦੱਸਿਆ ਵੀ ਕੀ ਬਣਿਆ ਵਾ ਕੀ ਬਣਾਇਆ ਵਾ ਕੀ ਹੈਗਾ ਕੀ ਨਹੀਂ ਹੈਗਾ ਨਾ ਕੋਈ ਸਰੂਪ ਚੈੱਕ ਕਰਵਾਇਆ ਇਹ ਮੰਨਦਾ ਵੀ ਇਹਨੇ ਗਲਤੀ ਕੀਤੀ ਠੀਕ ਆ ਅੱਜ 1 ਮਹੀਨਾ ਹੋ ਗਿਆ ਤੈਨੂੰ ਕਿ ਇਹਨੂੰ ਗੁਰਪੁਰਪੁਰ ਤੋਂ ਪਹਿਲੇ ਗੁਰਪੁਰ ਲਾਲਾ ਤੋਂ ਗੁਰੂ ਨਾਨਕ ਪਾਸ਼ਾ ਗੁਰੂ ਤੋਂ ਲੈ ਕੇ ਅੱਜ ਤੇ ਸਿੰਘ ਜੀ ਇਲਾਵਾ ਇੱਥੇ 13 ਦਿਨ ਤੋਂ ਡਿਊਟੀ ਇਹਨੂੰ ਸ਼ੁਰੂ ਕੀਤੀ ਹੈ 13 ਦਿਨ ਪਹਿਲਾਂ ਤੈਨੂੰ ਇੱਥੇ ਜਾਣ ਨੂੰ 15 ਹੋ ਗਏ ਹੁਣਗੇ ਤੇ ਇਹਨੇ ਪਰ ਇਹਨੇ ਪਰਸੋਂ ਜਿੱਲਾਵਾ ਇਹਨੇ ਜਦੋਂ ਸੇਵਾ ਕਰਦਿਆਂ ਕਰਦਿਆਂ ਵੀ ਹੁਣ ਤੈਨੂੰ ਜਦੋਂ ਬੰਦਾ ਡਿਊਟੀ ਸੰਭਲ ਲੈਂਦਾ ਤੇ ਉਹ ਸਾਰੀ ਸੇਵਾ ਸੰਭਾਲਦਾ ਤੇ ਇਹਨੇ ਜਿਹੜੇ ਸੁਖਾਸਨ ਮਹਾਰਾਜ ਨੇ ਸੁਖਾਸਨ ਦੇ ਬਿਰਾਜਮਨ ਦੋ ਸਰੂਪ ਨੇ ਉਹਨਾਂ ਦੀ ਸੇਵਾ ਕਰਨ ਵਾਸਤੇ ਜਦੋਂ ਉਹਨਾਂ ਨੂੰ ਪ੍ਰਕਾਸ਼ਮਾਨ ਕੀਤਾ ਤੇ ਉਹਦੇ ਵਿੱਚ ਇੱਕ ਸਰੂਪ ਜਿਹੜਾ ਦੂਜਾ ਬਿਰਦੇ ਬਹੁਤ ਤੇ ਇਹ ਜਿਹੜਾ ਸਰੂਪ ਹੈ ਜਦੋਂ ਉਹਨੂੰ ਕੀਤਾ ਪ੍ਰਕਾਸ਼ਮਾਨ ਤੇ ਉਹ ਵਿੱਚੋਂ ਜਿਹੜੇ ਆਂਗਿਆ ਉਹ ਸਾਰੇ ਉਹ ਐ ਲੱਗਦਾ ਜੀ ਬਲੇਡ ਦਾ ਬਲੇਡ ਨਾ ਪਹਿਲਾਂ ਵੇਖਣ ਨੂੰ ਐ ਲੱਗਦਾ ਕਿ ਕਿਵੇਂ ਡੋਕੇ ਆ ਪਰ ਜਦੋਂ ਉਹ ਸਾਰਾ ਹੁਣ ਉਹਨੂੰ ਦੇਖਿਆ ਚੀਰੂ ਵਾਂ ਤਾਂ ਸਾਨੂੰ ਇਹ ਲੱਗਿਆ ਸੀ ਪਹਿਲਾਂ ਪਰ ਹੁਣ ਜਿਵੇਂ ਸਾਰਾ ਵੇਖਿਆ ਵਾ ਉਹਨੂੰ ਸਮਝਿਆ ਉਹਨਾਂ ਦੀ ਗੱਲਾਂ ਨੂੰ ਇਹਨਾਂ ਦੀ ਆਪਸੀ ਕਲੈਸ਼ ਨੂੰ ਵੇਖਿਆ ਤੇ ਉਹ ਬੇਦਬੀਆ ਉਹ ਕੀਤੀ ਗਈ ਆ ਉਹ ਕਦ ਨਾਲ ਕਟਿਆ ਵਾ ਕਿਵੇਂ ਕਟਿਆ ਇਹ ਤਾਂ ਚਲੋ ਦੱਸਣਗੇ ਮਹਾਰਾਜ ਪ੍ਰਗਟ ਕਰਨਗੇ ਖੇਡਾਂ पे ਸਾਰੀ ਇਹਨਾਂ ਚੋ ਕਿੰਨੇ ਨੇ ਕੀਤਾ ਪਰ ਇਹਨਾਂ ਦੀ ਆਪਸੀ ਕਲੈਸ਼ ਦੇ ਵਿੱਚ ਚੌਧਰ ਪੁਣੇ ਦੇ ਕਰਕੇ ਹੋਇਆ ਕਿਉਂਕਿ ਜੇ ਬੇਦਵੀ ਹੋਈ ਹੁੰਦੀ ਤਾਂ ਜਿੰਦਾ ਟੁੱਟਦਾ ਠੀਕ ਹੈ ਨਾ ਬੇਦਵੀ ਕਰਕੇ ਬਾਹਰੋਂ ਕੋਈ ਜੇ ਬਾਹਰੋਂ ਕਾ ਕੋਈ ਵੜੀ ਜਾਂਦਾ ਤਾਂ ਜਿੰਦਾ ਤੋੜ ਕੇ ਅੰਦਰ ਲੰਘਦਾ ਨਾ ਤੇ ਜਦੋਂ ਇਹ ਦੁਬਾਰਾ ਸੇਵਾ ਕਰਨ ਫਿਰ ਜਿੰਦਾ ਟੁੱਟਾ ਹੁੰਦਾ ਉਹ ਤੋਂ ਜਿਹੋ ਤੇ ਬੱਜੇ ਖੋਲਦੇ ਰੋਜ ਇਹ ਉਹ ਤੇ ਪ੍ਰਕਾਸ਼ ਕਰਦੇ ਜਿੰਦਾ ਰੋਜ ਖੋਲਦੇ ਮੱਜਾ ਨਹੀਂ ਪਰ ਭਾਜੀ ਇੱਕ ਗੱਲ ਹੈਗੀ ਹੈ ਨਾ ਇੱਕ ਮੇਰੀ ਬੇਨਤੀ ਸੁਣੋ ਤੇ ਮੋਂ ਤੋਂ ਪਹਿਲਾਂ ਬੂਆ ਖੁੱਲਾਂ ਹੁੰਦਾ ਤੇ ਮੋਂ ਤੋਂ ਪਹਿਲਾਂ ਬੂਆ ਖੁੱਲਾਂ ਹੁੰਦਾ ਸੀ ਬੇਨਤੀ ਇਹ ਵੀ ਸੁਣੋ ਨਾ ਜੇ ਸਰਪੰਚ ਜਦੋਂ ਪ੍ਰਕਾਸ਼ ਹੀ ਨਹੀਂ ਕੀਤਾ ਉਹਦਾ ਤੇ ਉਹ ਪਤਾ ਹੀ ਨਹੀਂ ਕਿੰਨੇ ਚਿਰ ਤੋਂ ਹੁਣ ਵੱਡੀ ਗੱਲ ਇਹ ਆ ਕਿ ਮਹੀਨਾ ਤਾਈ ਨੂੰ ਹੋ ਗਿਆ ਇਹਨੇ ਆਗੇ ਪ੍ਰਕਾਸ਼ ਨਹੀਂ ਕੀਤਾ ਸਰੂਪ ਉਹ ਪਰ ਇਹ ਵਾਪਾ ਜੀ ਕਹਿੰਦੇ ਆ ਕਿ ਮੈਂ ਸੱਤ ਨੇ ਸਰੂਪਾਂ ਨੂੰ ਬਾਰੀ-ਬਾਰੀ ਪ੍ਰਕਾਸ਼ ਕਰਦਾ ਇੱਕ ਸਰੂਪ ਮਿਰਦਿਆ ਉਹਨੂੰ ਘਟ ਕਰਦਾ ਸੀ ਪਰ ਇਹ ਜਿਹੜੇ ਦੋ ਸਰੂਪ ਆ ਮੈਂ ਬਾਰੀ-ਬਾਰੀ ਹਫਤੇ 'ਚ ਦੋਰੀ ਪ੍ਰਕਾਸ਼ ਕਰਦਾ ਸੀ ਜੇ ਬਾਬਾ ਇੱਕ ਮਹੀਨਾ ਪਹਿਲਾਂ ਹਫਤੇ ਦੋਰੀ ਪ੍ਰਕਾਸ਼ ਕਰਦਾ ਸੀਗਾ ਫਿਰ ਬੇਦਵੀਂ ਮਹੀਨੇ ਦੇ ਵਿੱਚ ਫਿਰ ਦੱਸੋ ਵੀ ਬੇਦਵੀਂ ਜੜੀ ਆ ਉਹ ਬਾਬੇ ਦੇ ਜਾਣ ਤੋਂ ਲੈ ਕੇ ਹੁਣ ਦੇ ਇਨਾਂ ਦਿਨਾਂ ਵਿੱਚ ਈ ਦਿਨ ਦੇ ਵਿੱਚ ਹੋਈ ਹੈ ਬਾਕੀ ਕੈਮਰੇ ਵੇਖਾਂਗੇ ਆਪਾਂ ਕੈਮਰੇ ਵੀ ਕੈਮਰੇ ਦੀ ਕਰਦੇ ਆਂ ਵੇਖੋ ਕਰ ਕਰ ਕੇ ਆ ਰਿਹਾ ਹੈ ਇਹ ਮਤਰਾਸ ਦੀ ਹੈ ਤਰਾਸ ਦੀ ਹੈ ਜੇ ਗ੍ਰੇਨ ਦੀ ਰਿਕਾਰਡਿੰਗ ਆਦੀ ਕੈਮਰੇ ਚ ਉਹ ਤਾਂ ਡੀਵੀਆਰ ਪੁੱਛਣੇ ਲੈ ਜਾਣਾ ਬਾਉ ਜੇ ਅੱਲ ਪਾਸੇ ਵੇਖਿਆ